ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਹਨਾ?
8 ਕਿਲੋ ਕੰਡੇ ਵਾਲਾ ਦੁੱਧ ਜੀ ਇਹਦੇ ਥੱਲੇ।
ਵਾਹ ਜੀ ਵਾਹ, ਕੀ ਬਾਤ ਹੈ ਨਾ, ਵਾਹ।
ਐ ਪੂਛ ਤੇ ਕਿਤੇ ਇੱਕ ਵਾਲ ਵੀ ਨਹੀਂ ਹੈਗਾ ਜੀ।
ਨਹੀਂ ਹੈਗਾ ਹਨਾ, ਬਿਲਕੁਲ ਜੈਡ ਆ।
ਹਾਂਜੀ, ਫੁੱਲ ਵੱਡਾ ਕੱਦ।
ਇਹ ਜਿਵੇਂ ਲੱਗਦਾ ਕਿ ਇਧਰਲੇ ਏਰੀਏ ਵਿੱਚੋਂ ਮੁਕਤਸਰ ਸਾਈਡ ਦੀ ਜਾਂ ਫਰੀਦਕੋਟ ਏਰੀਏ ਦੀ ਮੈਂਹ ਲੱਗਦੀ ਹਨਾ।
ਹਾਂਜੀ
ਇਸ ਤਰ੍ਹਾਂ ਮਾਲਵੇ ਬਿਲਡ, ਤੁਸੀਂ ਵੀ ਮਾਲਵੇ ਬਿਲਡ 'ਚ ਹੀ ਜੇ, ਪਰ ਤੁਹਾਡੇ ਨੂੰ ਥੋੜ੍ਹਾ ਜਿਹਾ ਪਰੇ ਨੂੰ ਜ਼ਿਆਦਾ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ।
ਖੁੱਲ ਗਏ। ਇਹਦੇ ਮਗਰ ਸੱਜਣੋ ਕੱਟਾ ਜੇ, ਇਹ ਵੀ ਜੈਡ ਬਲੈਕ ਹੈ।
ਮਗਰ ਕੱਟਾ ਜੀ ਇਹਦੇ। 20 ਦਿਨ ਟੀਕਾ ਲੱਗੇ ਨੂੰ ਵੀ ਹੋਇਆ ਜੀ ਇਹਨੂੰ।
20 ਦਿਨ ਹੋ ਗਿਆ ਟੀਕਾ ਭਰਾਏ ਨੂੰ ਵੀ, ਤੇ ਸੂਆ ਇਹ ਵੀ ਦੂਜੇ ਲਾਈਏ।
ਹਾਂਜੀ, ਸੂਆ ਇਹ ਵੀ ਦੂਜਾ ਜੀ, ਆਪਦੀ ਕੋਈ ਸਮਝ ਲਾਵੇ।
ਹਾਂ ਹਾਂ, ਥਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ ਜਿੰਦੀ।
ਆ ਬੱਚਾ ਜੀ ਇਹਦਾ ਜੈਡ ਬਲੈਕ ਹੀ ਬੱਚਾ ਜੀ ਇਹਦਾ ਮਗਰ ਕੱਟਾ।
8 ਕਿਲੋ ਦੁੱਧ ਪੱਕਾ, 8 ਕਿਲੋ ਕੋਲ ਪੱਕਾ ਦੁੱਧ ਸੱਜਣੋ।
ਆ 8 ਕਿਲੋ ਪੱਕਾ ਜੀ।
ਸੋਹਣੀ ਆ, ਨੋਕ ਵਾਲਾ ਥਣ ਲੱਗਾ, ਚੋਣ ਚਾਣ ਵੀ ਚੰਗੀ ਪੋਲੀ ਹੋਊਗੀ।
ਪੋਲੀ ਚੋਣ ਜੀ ਬਿਲਕੁਲ।
ਵੱਡੇ ਢਾਂਚੇ ਦੀ ਆ, ਢਾਂਚਾ ਛੋਟਾ ਨਹੀਂ ਹੈ ਜੀ ਇਹਦਾ। ਲੈ ਆਓ, ਮੋੜ ਲਿਓ। ਕਿੰਗਰਿਆਂ ਵਾਲਾ ਸਿੰਗ ਆ ਗਿਆ ਕਰਮ ਵਾਲੀ ਦਾ। ਲਓ ਜੀ, ਲਓ ਜੀ, ਸੋਹਣੀ। ਤੇ ਲੈ ਚਲੋ ਜੀ, ਬੰਦ ਕਰਮ ਵਾਲੀ ਨੂੰ। ਚੰਗੇ ਹੱਥਾਂ ਲੇਵੇ ਦੀ ਦੇਖ ਸਕਦੇ ਜੇ, ਥਣ ਬਹੁਤ ਸੋਹਣਾ ਕੰਮ ਦਾ ਲੱਗਾ, ਨੋਕ ਵਾਲਾ ਥਣ ਆ, ਚੋਣ ਵੀ ਸੱਜਣੋਂ ਚੰਗੀ ਹੋਊਗੀ।
ਹਾਂਜੀ, ਠੰਡੀ ਸੀਲ।
ਹਾਂ, ਗੱਲ ਕਰੀਏ ਹੁਣ ਇਹਦੇ ਰੇਟ ਦੀ, ਭਾਅ ਭੱਤੇ ਦੀ, ਜੈਡ ਬਲੈਕ ਝੋਟੀ ਤੇ ਕਿੰਨੇ ਦੀ ਦੇ ਦਈਏ ਬਾਈ ਜੀ?
ਰੇਟ ਜੀ ਇਹਦਾ 75,000, 70 ਦੀ ਦੇ ਦਾਂਗੇ ਪੂਰੇ ਦੀ ਇਹ ਵੀ।
ਅੱਛਾ, ਇਹ ਚੋਂ ਪਿਆਰ ਮੁਹੱਬਤ ਵੀ ਕਰ ਦਈਏ,
ਇਹ ਚੋਂ 1000 ਛੋੜ ਕਰਾਂਗੇ ਜੀ।
ਉੱਥੇ ਹੀ ਕਰ ਦਈਏ। 67,000 ਦੀ ਜੋੜਾ ਦੇ ਦਈਏ ਸੇਲ ਪਰਚੇਜ ਲਈ।
ਵੇਖ ਲਓ ਝੋਟੀ, ਝੋਟੀ ਵੱਡੀ ਜੇ, 20 ਦਿਨ ਝੋਟੀ ਨੂੰ ਟੀਕਾ ਭਰੇ ਨੂੰ ਵੀ ਹੋ ਗਿਆ।
ਹਾਂ, ਜਿਹੜੀ ਮਰਜ਼ੀ ਲੈ ਜੇ, ਜੇ ਕੋਈ ਚਾਹਵੇ ਤੇ ਨੀਲੀ ਲੈ ਜੇ 67,000 ਦੇ ਵਿੱਚ, ਜੇ ਕੋਈ ਚਾਹਵੇ ਤੇ ਮੋਹਰਾ ਨਸਲ ਦੀ ਤੇ ਲੈ ਜੇ।
ਆਪਾਂ ਦੇਣੀ ਖਾਲੀ ਕਰਕੇ। ਹਾਂਜੀ,
ਦੋਵੇਂ ਚੰਗੀਆਂ, ਉਹਦੇ ਥੱਲੇ 9 ਤੇ ਇਹਦੇ ਥੱਲੇ 8 ਦੁੱਧ ਪੱਕਾ ਤਿਆਰ ਹੈ।
ਇਹਦੇ ਥੱਲੇ 8 ਕਿਲੋ ਦੁੱਧ ਜੀ।
ਸਿੰਗ ਸੁੰਗ ਚੰਗਾ, ਮਲਵੈਣ ਹੈ ਸੱਜਣੋ, ਇਹ ਪਿਓਰ ਮੋਹਰਾ ਨਸਲ ਦੀ ਵਿੱਚ ਆ ਗਈ ਜਿਹੜੀ, ਤੇ ਚੰਗੀ ਹੈ ਝੋਟੀ, ਤੇ 67,000 ਦੀ ਜੈਸ ਨੂੰ ਹੋ ਜੂ।
ਹਾਂਜੀ,
ਇੱਕ ਅਗਲੇ ਨੰਬਰ ਤੇ, ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ। ਠੀਕ ਆ ਬਾਈ ਪਿੱਪਲ, ਇਹਦਾ ਕਿੰਨਾ ਦੁੱਧ ਕੋਲ ਹੋਊਗਾ?
ਇਹਦੇ ਥੱਲੇ ਜੀ 12 ਕਿਲੋ ਦੁੱਧ ਹੈ ਜੀ।
ਇਹ ਨੀਲੀ ਕੋਲ ਹਨਾ 12 ਕਿਲੋ, ਤੇ ਮਗਰ ਫੀਮੇਲ ਕੱਟੀ ਆ ਗਈ ਨਾ, ਕੱਟਾ ਆ ਗਿਆ, ਮੇਲ ਕਾਫ ਆ ਗਿਆ ਸੱਜਣੋ।
ਹਾਂਜੀ, ਕੱਟਾ ਕੱਟਾ ਜੀ ਮਗਰ। ਹਾਂਜੀ ਹਾਂਜੀ,
ਤੇ ਚੰਗੀ ਆ ਨਾ ਨੀਲੀ ਰਾਵੀ ਚ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ। ਤੋਰਾ ਕਰਾ ਦੇ ਮੇਰਾ ਭਰਾ ਚੈੱਕ। ਸੂਆ ਤੀਜਾ ਹੋਊਗੀ?
ਸੂਆ ਤੀਜਾ ਸੂਈ।
ਨੀਲੀ ਰਾਵੀ 12 ਕਿਲੋ ਮੌਕੇ ਦਾ ਦੁੱਧ ਹੋਊਗਾ।
ਹਾਂਜੀ, ਠੰਡੀ ਸੀਲ।
ਚੋਣ ਚਾਣ ਸੱਜਣੋ ਓਕੇ ਆ।
ਚੋਣ ਚਾਣ ਪੋਲੀ।
ਲਓ ਜੀ। ਚੰਗੀ ਆ, ਤੋਰਾ ਤਾਰਾ ਵੀ ਚੰਗਾ, ਵੱਡੀ ਆ, ਮੈਂਹ ਛੋਟੀ ਨਹੀਂ ਹਨਾ ਵਾਲੀ, ਵੱਡੇ ਢਾਂਚੇ ਦੀ ਆ। ਵਾਹ ਜੀ ਵਾਹ, ਤੋਰਾ ਵੇਖੋ, ਸੰਨੀ ਨੁਕਰੀ ਘੋੜੀ ਵਾਂਗੂ ਤੁਰਦੀ ਫਨ ਉੱਚੀ ਕਰਕੇ। ਮੋੜ ਲਿਆਓ। ਲਓ ਜੀ। ਤੇ ਬਾਈ ਜੀ ਦੀ ਕੀਮਤ ਕਿੰਨੀ ਆ?
ਇਹਦੀ ਕੀਮਤ ਜੀ 1.30 ਜੀ।
ਅੱਛਾ।
ਹਾਂਜੀ।
ਤੇ ਉਹ ਚੋਂ?
ਉਹ ਚੋਂ ਮਾਣ ਤਾਨ ਜੀ 1.25 ਦੀ ਦੇ ਦਾਂਗੇ ਜੀ, ਹਾਂ।
ਖੁੱਲ੍ਹਾ। ਉਹ ਚੋਂ?
1.20 ਦੀ।
ਉਹ ਚੋਂ?
ਨਹੀਂ, ਬਸ।
ਨਹੀਂ, ਨਹੀਂ, ਉਹ ਚੋਂ ਵੀ ਕਰ ਦਈਏ।
ਇਹ ਮੈਂਹ ਵੱਡੀ ਆ।
ਮੰਨਦੇ, ਉਹ ਚੋਂ ਵੀ ਕਰ ਦਈਏ।
ਨਹੀਂ, ਉਹਦੇ ਚ ਹੁਣ ਮਾਣ 2000 ਕਰ ਦਾਂਗੇ।
ਨਹੀਂ ਕਰੀਏ। 1.15 ਦੀ ਜੈਸ ਨੋ ਕਰ ਦਈਏ।
ਜਾਣ ਦਿਓ।
ਜਾਣ ਦਈਏ ਹਨਾ?
ਜਾਣ।
ਸੱਜਣੋ, 1,15,000 ਦੀ ਜਿਹੜੀ ਆ ਐਂਡ ਮਿਲ ਜੂਗੀ। ਮੈਂਹ ਚੰਗੀ ਆ।
ਛੋੜ ਹੀ ਹੋਣੀ ਆ।
12 ਕਿਲੋ ਦੁੱਧ ਹੈ ਨਾ ਮੌਕੇ ਦਾ?
12 ਕਿਲੋ।
ਤੇ ਲੇਵਾ ਵੇਖੋ ਕਰਮਾਂ ਵਾਲੀ ਦਾ, ਬਾਹਰ ਨੂੰ ਆਇਆ। ਸਮਾਂ 12 ਕੁ ਵਜੇ ਨਾ?
ਹਾਂਜੀ।
ਸਮਾਂ 12 ਵਜੇ ਹੈ ਜੇ ਦੁਪਹਿਰ ਦੇ। ਠੀਕ ਆ ਜੀ। ਪਰਛਾਵਿਆਂ ਤੋਂ ਵੀ ਜਿਹੜਾ ਤੁਸੀਂ ਇਹ ਲਾ ਸਕਦੇ, ਧਿਆਨ ਕਰ ਸਕਦੇ ਜੇ। ਠੀਕ ਆ। ਤੇ 1 ਲੱਖ 15 ਦੀ ਫਿਕਸ ਮਿਲ ਜੂ।
ਜੈਸ ਨੋ।
ਹਾਂ, ਜੈਸ ਨੋ। ਤੇ ਆਹ ਬੱਚੇ ਇਹਨਾਂ ਦੇ ਦੂਜੀਆਂ ਦੇ, ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।